ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਵੀਡੀਓ ਨੂੰ ਤੁਸੀਂ ਪੂਰੀ ਦੇਖਿਆ ਕਰੋ ਜੀ। ਵੀਡੀਓ ਦੇਖਣ ਤੋਂ ਬਾਅਦ ਅਗਰ ਤੁਹਾਨੂੰ ਵੀਡੀਓ ਚੰਗੀ ਤੇ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਜੋ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋਵੇ। ਇਸ ਚੈਨਲ ਤੇ ਵੀਡੀਓ ਪਾਉਣ ਦਾ ਸਾਡਾ ਮਕਸਦ ਇਹ ਹੈ, ਤੁਹਾਡਾ ਰੱਬ ਤੇ ਵਿਸ਼ਵਾਸ ਬਣੇ, ਤੁਹਾਡਾ ਬਾਬਾ ਦੀਪ ਸਿੰਘ ਜੀ ਤੇ ਵਿਸ਼ਵਾਸ ਬਣੇ। ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਤਾਂ ਜੋ ਤੁਹਾਡੇ ਦਿੱਤੇ ਹੌਸਲੇ ਦੇ ਨਾਲ ਅਸੀਂ ਹੋਰ ਵੀ ਵੀਡੀਓ ਬਣਾ ਸਕੀਏ ਤੇ ਤੁਹਾਡੇ ਤੱਕ ਪਹੁੰਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਖਾਲਸਾ ਜੀ, ਨਾਮ ਜਪਣ ਨਾਲ ਈਰਖਾ ਵੀ ਹਟ ਜਾਂਦੀ ਹੈ, ਨਾਮ ਜਪਣ ਨਾਲ ਸ਼ਾਂਤੀ ਵੀ ਮਿਲ ਜਾਂਦੀ ਹੈ, ਨਾਮ ਜਪਣ ਨਾਲ ਸੁੱਖ ਵੀ ਮਿਲ ਜਾਂਦਾ ਹੈ, ਭਾਵ ਸਾਰਾ ਹੀ ਸੁਧਾਰ ਹੋ ਜਾਂਦਾ ਹੈ। ਨਾਮ ਜਪਣ ਨਾਲ ਇੱਕੀ ਕੋਹਾਂ ਵੀ ਧਸ ਜਾਂਦੀਆਂ ਨੇ। ਇਸੇ ਕਰਕੇ ਮੂਲ ਮੰਤਰ ਕਰਨ ਦਾ ਸੌਖਾ ਜਿਹਾ ਢੰਗ ਹੈ, ਚਾਰ ਮਾਲਾ ਤੋਂ ਸ਼ੁਰੂ ਕਰ ਲਵੋ, ਹੌਲੀ ਹੌਲੀ ਅੱਠ, ਫਿਰ ਦਸ ਕਰ ਲਵੋ। ਇਸੇ ਢੰਗ ਨਾਲ ਵਧਾਉਂਦੇ ਜਾਓ। ਇਹਦੇ ਨਾਲ ਸਾਡਾ ਅਭਿਆਸ ਹੋ ਜਾਂਦਾ ਹੈ, ਫਿਰ ਸਾਨੂੰ ਔਖਾ ਨਹੀਂ ਲੱਗਦਾ। ਆਮ ਜਦੋਂ ਘਰ ਵਿਹਲੇ ਹੋਈਏ, ਦੋ ਤਿੰਨ ਘੰਟੇ ਸਵੇਰੇ, ਦੋ ਤਿੰਨ ਘੰਟੇ ਸ਼ਾਮ ਨੂੰ ਕਰ ਲਓ। ਦਸ ਮਿੰਟ ਵਿੱਚ ਇੱਕ ਮਾਲਾ ਮੂਲ ਮੰਤਰ ਦੀ ਹੋ ਜਾਂਦੀ ਹੈ। ਜੇਕਰ ਖਾਲਸਾ ਜੀ ਇਸ ਨੂੰ ਪਹਾੜ ਬਣਾ ਲਈਏ, ਫਿਰ ਇਹ ਨਹੀਂ ਹੁੰਦੀਆਂ। ਜਦੋਂ ਖਾਲਸਾ ਜੀ ਚਾਰ ਜਾਂ ਅੱਠ ਮਾਲਾ ਤੇ ਹੀ ਹੌਸਲਾ ਛੱਡ ਜਾਈਏ, ਫਿਰ ਸਾਡੇ ਤੋਂ ਇਹ ਨਹੀਂ ਹੋਣੀਆਂ। ਮਹਾਰਾਜ ਜੀ ਕਹਿੰਦੇ ਨੇ, ਸਭ ਸੁੱਖ ਮੰਗੇ ਨਾਮ ਵਿਸਾਰੇ। ਪਰਮਾਤਮਾ ਕਹਿੰਦੇ ਨੇ, ਮੰਗਣ ਲੱਗਿਆਂ ਸਾਡੇ ਕੋਲੋਂ ਸਭ ਕੁਝ ਮੰਗਦੇ ਹੋ, ਪਰ ਨਾਮ ਜਪਣ ਲੱਗਿਆਂ ਅੱਗੇ ਕੋਈ ਨਹੀਂ ਆਉਂਦਾ। ਤੁਸੀਂ ਕਿਸੇ ਨਾਲ ਗੱਲ ਜਾਂ ਕਿਸੇ ਪਦਾਰਥਾਂ ਦੀ ਇੱਛਾ ਕਰੋ ਜਾਂ ਨਾ ਕਰੋ, ਜਿਹੜੀ ਗੱਲ ਮੱਥੇ ਤੇ ਲਿਖੀ ਹੋਈ ਹੈ ਉਹ ਤੁਹਾਡੇ ਰੌਲਾ ਪਾਉਣ ਨਾਲ ਮਿਲ ਜਾਣੀ ਹੈ ਤੇ ਨਾ ਰੌਲਾ ਪਾਉਣ ਨਾਲ ਵੀ ਮਿਲ ਜਾਣੀ ਹੈ। ਮਹਾਰਾਜ ਜੀ ਕਹਿੰਦੇ ਨੇ, ਜੇ ਪਰਮਾਤਮਾ ਤੋਂ ਮੰਗਣਾ ਹੈ ਤਾਂ ਨਾਮ ਦੀ ਦਾਤ ਮੰਗੋ, ਸਿੱਖੀ ਦੀ ਦਾਤ ਮੰਗੋ। ਪਰਮਾਤਮਾ ਸਭ ਨੂੰ ਦਿੰਦਾ ਹੈ, ਜਿਹੜਾ ਮੰਗਦਾ ਹੈ ਉਸ ਨੂੰ ਵੀ, ਜਿਹੜਾ ਨਹੀਂ ਮੰਗਦਾ ਉਸ ਨੂੰ ਵੀ।
ਖਾਲਸਾ ਜੀ, ਆਪਣੇ ਘਰਾਂ ਵਿੱਚ ਹੀ ਲਾ ਲਓ, ਜੇ ਦੋ ਤਿੰਨ ਬੱਚੇ ਹੋਣ, ਦੋ ਤਾਂ ਹੱਥ ਕਰੀ ਰੱਖਦੇ ਨੇ, ਦਿਓ ਸੌ ਰੁਪਏ, ਦਿਓ ਦੋ ਸੌ ਰੁਪਏ, ਆਪਾਂ ਅੱਕ ਜਾਂਦੇ ਹਾਂ। ਤੇ ਇੱਕ ਜਵਾਕ ਜਿਹੜਾ ਮੰਗਦਾ ਹੀ ਨਹੀਂ, ਫਿਰ ਆਪਾਂ ਕਿਹੜਾ ਉਸਦਾ ਧਿਆਨ ਨਹੀਂ ਰੱਖਦੇ? ਆਪਾਂ ਪਹਿਲਾਂ ਉਹਦਾ ਹੀ ਧਿਆਨ ਰੱਖਦੇ ਹਾਂ ਕਿ ਉਹ ਮੰਗਦਾ ਨਹੀਂ, ਉਹਨੂੰ ਵੀ ਬਿਨਾਂ ਮੰਗੇ ਮਿਲ ਜਾਂਦਾ ਹੈ। ਉਸੇ ਤਰ੍ਹਾਂ ਉਹ ਸੱਚੇ ਪਾਤਸ਼ਾਹ ਬਿਨਾਂ ਮੰਗੇ ਹੀ ਦੇ ਦਿੰਦੇ ਨੇ, ਉਹਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਇੱਕ ਜਿਹੜਾ ਸਾਰਾ ਦਿਨ ਪਾਠ ਕਰਦਾ ਤੇ ਨਿਸ਼ਕਾਮ ਬੈਠਾ ਰਹਿੰਦਾ, ਕੁਝ ਨਹੀਂ ਮੰਗਦਾ, ਤੇ ਦੂਜੇ ਪਾਸੇ ਜਿਹੜਾ ਮੰਗਤਾ ਬਣ ਕੇ ਸਾਰਾ ਦਿਨ ਮੰਗਦਾ ਰਹਿੰਦਾ, ਜਿਹੜਾ ਨਿਸ਼ਕਾਮ ਬੈਠਾ ਰਹਿੰਦਾ, ਸੱਚੇ ਪਾਤਸ਼ਾਹ ਸਗੋਂ ਜ਼ਿਆਦਾ ਉਸ ਨੂੰ ਹੀ ਦੇ ਦਿੰਦੇ ਨੇ। ਇਸੇ ਕਰਕੇ ਪਿਆਰਿਓ, ਤੁਸੀਂ ਪਰਮਾਤਮਾ ਤੋਂ ਮੰਗੋ ਜਾਂ ਨਾ ਮੰਗੋ, ਤੁਹਾਨੂੰ ਮਿਲ ਹੀ ਜਾਣਾ। ਪਰਮਾਤਮਾ ਕਹਿੰਦੇ ਨੇ, ਗੁਰਮੁਖ ਸਿੱਖ ਨਾਮ ਜਪ ਕੇ ਅਗਿਆਨ ਲੋਕ ਤੋਂ ਮੁਕਤ ਹੋ ਗਏ ਹਨ। ਇਸ ਲਈ ਖਾਲਸਾ ਜੀ, ਸਵਾਸ ਅੰਦਰ ਬਾਹਰ ਕਰਦਿਆਂ ਨਾਮ ਜਪਿਆ ਕਰੋ। ਕਈ ਲੋਕ ਕਹਿੰਦੇ ਨੇ ਵਾਹਿਗੁਰੂ ਕਹਿ ਕੇ ਕਿਹੜਾ ਰੋਟੀ ਮਿਲਣੀ ਹੈ। ਤੁਹਾਡਾ ਭਲਾ ਹੋ ਜੇ, ਵਾਹਿਗੁਰੂ ਨੇ ਤਾਂ ਸਾਰੀ ਦੁਨੀਆ ਬਣਾਈ ਹੈ, ਉਸਨੇ ਹੀ ਤਾਂ ਸਾਰੀ ਸ੍ਰਿਸ਼ਟੀ ਰਚੀ ਹੈ, ਇਸੇ ਨੇ ਹੀ ਤਾਂ ਮਾਇਆ ਰਚੀ ਹੈ ਜਿਸ ਦੇ ਪਿੱਛੇ ਅਸੀਂ ਭੱਜਦੇ ਫਿਰਦੇ ਹਾਂ। ਤੁਸੀਂ ਕਹਿੰਦੇ ਹੋ ਵਾਹਿਗੁਰੂ ਕਿਹਾ ਕਿਹੜਾ ਰੋਟੀ ਮਿਲਣੀ ਹੈ। ਭਲੇ ਲੋਕੋ, ਵਾਹਿਗੁਰੂ ਨੇ ਤਾਂ ਸਾਰਾ ਕੁਝ ਦਿੱਤਾ ਹੈ। ਵਾਹਿਗੁਰੂ ਦਾ ਅਭਿਆਸ ਸ਼ੁਰੂ ਕਰੋ, ਵੇਖੋ ਕਿਵੇਂ ਕਿਰਪਾ ਹੁੰਦੀ ਹੈ। ਮੂਲ ਮੰਤਰ ਨਾਲ ਵੇਖੋ ਕਿਵੇਂ ਕਿਰਪਾ ਹੁੰਦੀ ਹੈ। ਮੂਲ ਮੰਤਰ ਦੇ ਅਧੀਨ ਹੈ ਸਭ ਕੁਝ। ਖਾਲਸਾ ਜੀ, ਦੇਰ ਨਾ ਲਾਇਓ ਨਾਮ ਜਪਣ ਨੂੰ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੁੰਦਾ। ਕੋਈ ਕਹਿੰਦਾ ਫਿਰ ਨਾਮ ਜਪ ਲਵਾਂਗੇ। ਪਰਮਾਤਮਾ ਕਹਿੰਦੇ ਨੇ ਨਾਮ ਜਪਣ ਦਾ ਕੋਈ ਬੰਧੇਜ ਨਹੀਂ ਹੈਗਾ, ਨਾ ਜਵਾਨੀ ਦਾ ਨਾ ਬੁਢਾਪੇ ਦਾ। ਉਸ ਵੇਲੇ ਨੂੰ ਕੋਈ ਨਹੀਂ ਬੁੱਝਦਾ ਜਦੋਂ ਜਮਦੂਤ ਨੇ ਲੈ ਆ ਜਾਣਾ। ਕੋਈ ਨਹੀਂ ਪਤਾ ਲੱਗਦਾ ਬੰਦੇ ਨੇ ਕਿਹੜੀ ਉਮਰ ਵਿੱਚ ਇੱਥੋਂ ਤੁਰ ਜਾਣਾ। ਸਤਿਗੁਰ ਕਹਿੰਦੇ ਨੇ ਬਹੁਤੀਆਂ ਆਸਾਂ ਲਾ ਕੇ ਨਹੀਂ ਬੈਠੀਦਾ, ਚਾਹੇ ਕੋਈ ਗਿਆਨੀ ਹੈ ਚਾਹੇ ਕੋਈ ਬ੍ਰਹਮ ਗਿਆਨੀ ਹੈ, ਉਹਨੇ ਵੀ ਚਲੇ ਜਾਣਾ। ਸਭ ਨੇ ਵਾਰੀ-ਵਾਰੀ ਨਾਲ ਪਰਮਾਤਮਾ ਦੇ ਹੁਕਮ ਨਾਲ ਤੁਰਦੇ ਜਾਣਾ। ਜਿੰਨਾ ਪਦਾਰਥਾਂ ਨੂੰ ਸ੍ਰਿਸ਼ਟੀ ਨੇ ਛੱਡ ਦਿੱਤਾ ਹੈ, ਮੂਰਖ ਬੰਦਾ ਉਹਨਾਂ ਨਾਲ ਲਿਪਟ ਕੇ ਰਿਹਾ ਹੈ। ਉਹੀ ਬੰਦਾ ਪਰਮਾਤਮਾ ਨੂੰ ਸਿਮਰਦਾ ਹੈ ਜਿਹਦੇ ਮੱਥੇ ਤੇ ਚੰਗੇ ਭਾਗ ਲਿਖੇ ਨੇ। ਇਹ ਸਭ ਕੁਝ ਉਹਦੀ ਕਿਰਪਾ ਨਾਲ ਹੀ ਮਿਲਦਾ ਹੈ। ਪਰਮਾਤਮਾ ਕਹਿੰਦੇ ਨੇ ਉਹੀ ਬੰਦੇ ਸਫਲ ਨੇ ਜਿਹਨੂੰ ਨਾਮ ਦਾ ਆਨੰਦ ਪ੍ਰਾਪਤ ਹੋ ਗਿਆ ਹੈ। ਖਾਲਸਾ ਜੀ, ਜੇ ਜ਼ਿੰਦਗੀ ਵਿੱਚ ਸੁੱਖ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਮੂਲ ਮੰਤਰ ਦਾ ਜਾਪ ਹਰ ਰੋਜ਼ ਕਰਿਆ ਕਰੋ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।